ਭਾਜਪਾ ਦੇ ਪ੍ਰਧਾਨ ਲਗਾਤਾਰ ਹੁਣ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਪੰਜਾਬ BJP ਦੇ ਪ੍ਰਧਾਨ Sunil Jakhar ਇਸ ਵੇਲੇ ਦਿੱਲੀ ਪਹੁੰਚੇ ਹੋਏ ਨੇ ਔਰ ਦਿੱਲੀ ਦੇ ਵਿੱਚ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਨਾਲ ਮੁਲਾਕਾਤ ਕੀਤੀ। ਇਹਦੇ ਨਾਲ ਹੀ ਨਾਲ ਕਈ ਕੇਂਦਰੀ ਮੰਤਰੀਆਂ ਦੇ ਨਾਲ ਵੀ ਅੱਜ Sunil Jakhar ਦੀ ਮੁਲਾਕਾਤ ਹੋਈ ਹੈ। ਜਿੱਥੇ ਜਗਜੀਤ ਸਿੰਘ ਡੱਲੇਵਾਲ ਕਰੀਬ 50 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਉੱਥੇ ਹੀ ਪੰਜਾਬ BJP ਦੇ ਪ੍ਰਧਾਨ ਨੇ ਜਾ ਕੇ ਅੱਜ ਪ੍ਰਧਾਨ ਮੰਤਰੀ ਸਣੇ ਕਈ ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ ਔਰ ਇਸ ਮੁਲਾਕਾਤ ਦੇ ਵਿੱਚ ਖੁਦ ਖੇਤੀਬਾੜੀ ਮੰਤਰੀ ਵੀ Sunil Jakhar ਨੂੰ ਮਿਲੇ ਨੇ, ਉਹਨਾਂ ਦੇ ਨਾਲ ਵੀ Sunil Jakhar ਉਹਨਾਂ ਦੀ ਚਰਚਾ ਹੋਈ ਹੈ। ਔਰ ਜਿੱਥੇ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਹੁਣੀ ਬੈਠੇ ਹੋਏ ਨੇ ਕੇਂਦਰ ਸਰਕਾਰ ਦੇ ਅੱਗੇ ਮੰਗਾਂ ਰੱਖ ਕੇ, ਉੱਥੇ ਕੇਂਦਰ ਸਰਕਾਰ ਦੇ ਕਈ ਨੁਮਾਇੰਦਿਆਂ ਨੂੰ ਖੁਦ ਅੱਜ Sunil Jakhar ਮਿਲੇ। ਹਾਲਾਂਕਿ ਤਸਵੀਰ Shivraj Singh Chouhan ਦੀ ਸਾਹਮਣੇ ਆਈ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Sunil Jakhar ਦੀ ਇੱਕ ਲੰਬੀ ਵਾਰਤਾ ਖੇਤੀਬਾੜੀ ਮੰਤਰੀ Shivraj Singh Chouhan ਦੇ ਨਾਲ ਅੱਜ ਹੋਈ ਹੈ। ਇਹਦੇ ਨਾਲ ਨਾਲ ਨਰਿੰਦਰ ਮੋਦੀ ਹੁਣਾਂ ਨੂੰ ਵੀ ਮਿਲੇ ਨੇ, ਉਹਦੀਆਂ ਤਸਵੀਰਾਂ ਵੀ ਜਲਦੀ ਸਾਹਮਣੇ ਆਉਣਗੀਆਂ। ਦੱਸਿਆ ਜਾ ਰਿਹਾ ਹੈ ਕਿ ਜੋ ਪੰਜਾਬ ਦੇ ਵਿੱਚ ਇਸ ਵੇਲੇ ਸਥਿਤੀ ਬਣੀ ਹੋਈ ਹੈ, ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਮਰਨ ਵਰਤ ਨੂੰ ਲੈ ਕੇ ਜਿਸ ਤਰ੍ਹਾਂ ਮੋਰਚਾ ਛਿੜਿਆ ਹੋਇਆ ਹੈ, ਉਹਨੂੰ ਲੈ ਕੇ ਕਈ ਅਹਿਮ ਚਰਚਾਵਾਂ ਜਿਹੜੀਆਂ ਨੇ ਉਹ ਕੇਂਦਰੀ ਮੰਤਰੀ ਔਰ Sunil Jakhar ਦੇ ਵਿਚਾਲੇ ਹੋਈਆਂ ਨੇ। ਕੁਝ ਫੀਡਬੈਕ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਮੋਦੀ ਹੁਣਾਂ ਨੂੰ ਵੀ Sunil Jakhar ਦੇ ਵੱਲੋਂ ਦਿੱਤੀ ਗਈ ਹੈ। ਬਹੁਤ ਅਹਿਮ ਇਹ ਮੁਲਾਕਾਤਾਂ ਨੇ ਦੋਨੋਂ, ਜਿਸ ਦੌਰ ਦੇ ਵਿੱਚ ਇਸ ਵੇਲੇ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ, ਜੋ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ ਵੀ ਲਗਾਤਾਰ BJP ਦੇ ਖਿਲਾਫ, ਜਿਵੇਂ ਕਿ ਆਪਾਂ ਜਾਣਦੇ ਹਾਂ BJP ਦੀ ਹੀ ਸਰਕਾਰ ਦੇ ਖਿਲਾਫ ਇਹ ਮੋਰਚਾ ਬਣਿਆ ਹੋਇਆ, ਉਸ ਵਿਚਾਲੇ ਪੰਜਾਬ ਦੇ ਭਾਜਪਾ ਦੇ ਸਭ ਤੋਂ ਵੱਡੇ ਨੇਤਾ ਪ੍ਰਧਾਨ ਦੀ ਮੁਲਾਕਾਤ ਹੋਣਾ, ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤ ਹੋਣਾ, ਖੁਦ ਖੇਤੀਬਾੜੀ ਮੰਤਰੀ ਦੇ ਨਾਲ ਮੁਲਾਕਾਤ ਹੋਣਾ। ਹਾਲਾਂਕਿ ਕੀ ਤਰਕ ਰੱਖਿਆ Sunil Jakhar ਉਹਨਾਂ ਨੇ, ਕੀ ਇਹਨਾਂ ਨੂੰ ਆਸ਼ਵਾਸਨ ਕੇਂਦਰੀ ਮੰਤਰੀਆਂ ਨੇ ਜਾਂ ਖੁਦ ਪ੍ਰਧਾਨ ਮੰਤਰੀ ਨੇ ਦਿੱਤਾ ਹੈ, ਇਹ ਤਾਂ ਹੁਣ Sunil Jakhar ਹੀ ਇਸ ਗੱਲ ਦਾ ਪ੍ਰਗਟਾਵਾ ਕਰ ਸਕਦੇ ਨੇ। ਪਰ ਇਹ ਮੀਟਿੰਗਾਂ ਬਹੁਤ ਅਹਿਮ ਮੰਨੀ ਜਾ ਰਹੀਆਂ ਨੇ। ਤਸਵੀਰ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ Shivraj Singh Chouhan, ਜਿਹੜੇ ਕਿ ਇਸ ਵੇਲੇ ਖੇਤੀਬਾੜੀ ਮੰਤਰੀ ਨੇ ਦੇਸ਼ ਦੇ, ਇਹਨਾਂ ਦੇ ਨਾਲ ਇੱਕ ਅਹਿਮ ਮੀਟਿੰਗ ਹੋਈ ਹੈ Sunil Jakhar ਦੀ। ਔਰ ਜੋ ਸੂਤਰ ਦੱਸਦੇ ਨੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਮਰਨ ਵਰਤ ਨੂੰ ਲੈ ਕੇ ਔਰ ਜਿਸ ਤਰ੍ਹਾਂ ਦੀ ਉਹਨਾਂ ਦੀ ਮੰਗਾਂ ਨੇ MSP ਦੀ ਲੀਗਲ ਗਰੰਟੀ ਨੂੰ ਲੈ ਕੇ, ਇਸ ਤਰ੍ਹਾਂ ਦੇ ਕਈ ਅਹਿਮ ਮੁੱਦਿਆਂ ਤੇ ਜਿਹੜੀ ਹੈ ਇਹਨਾਂ ਦੋਵਾਂ ਲੀਡਰਾਂ ਦੇ ਵਿਚਾਲੇ ਚਰਚਾ ਹੋਈ ਹੈ। ਸਵਾਗਤ ਹੈ ਤੁਹਾਡਾ DainikSavera TV ਤੇ। ਪੰਜਾਬ ਭਾਜਪਾ ਦੇ ਪ੍ਰਧਾਨ ਲਗਾਤਾਰ ਹੁਣ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਪੰਜਾਬ BJP ਦੇ ਪ੍ਰਧਾਨ Sunil Jakhar ਇਸ ਵੇਲੇ ਦਿੱਲੀ ਪਹੁੰਚੇ ਹੋਏ ਨੇ ਔਰ ਦਿੱਲੀ ਦੇ ਵਿੱਚ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਨਾਲ ਮੁਲਾਕਾਤ ਕੀਤੀ। ਇਹਦੇ ਨਾਲ ਹੀ ਨਾਲ ਕਈ ਕੇਂਦਰੀ ਮੰਤਰੀਆਂ ਦੇ ਨਾਲ ਵੀ ਅੱਜ Sunil Jakhar ਦੀ ਮੁਲਾਕਾਤ ਹੋਈ ਹੈ। ਜਿੱਥੇ ਜਗਜੀਤ ਸਿੰਘ ਡੱਲੇਵਾਲ ਕਰੀਬ 50 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਉੱਥੇ ਹੀ ਪੰਜਾਬ BJP ਦੇ ਪ੍ਰਧਾਨ ਨੇ ਜਾ ਕੇ ਅੱਜ ਪ੍ਰਧਾਨ ਮੰਤਰੀ ਸਣੇ ਕਈ ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ ਔਰ ਇਸ ਮੁਲਾਕਾਤ ਦੇ ਵਿੱਚ ਖੁਦ ਖੇਤੀਬਾੜੀ ਮੰਤਰੀ ਵੀ ਸੁਨੀਲ ਜਾਖੜ ਨੂੰ ਮਿਲੇ ਨੇ। ਉਹਨਾਂ ਦੇ ਨਾਲ ਵੀ ਸੁਨੀਲ ਜਾਖੜ ਉਹਨਾਂ ਦੀ ਚਰਚਾ ਹੋਈ ਹੈ। ਔਰ ਜਿੱਥੇ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਹੁਣੀ ਬੈਠੇ ਹੋਏ ਨੇ ਕੇਂਦਰ ਸਰਕਾਰ ਦੇ ਅੱਗੇ ਮੰਗਾਂ ਰੱਖ ਕੇ, ਉੱਥੇ ਕੇਂਦਰ ਸਰਕਾਰ ਦੇ ਕਈ ਨੁਮਾਇੰਦਿਆਂ ਨੂੰ ਖੁਦ ਅੱਜ ਸੁਨੀਲ ਜਾਖੜ ਮਿਲੇ। ਹਾਲਾਂਕਿ ਤਸਵੀਰ Shivraj Singh Chouhan ਦੀ ਸਾਹਮਣੇ ਆਈ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੁਨੀਲ ਜਾਖੜ ਦੀ ਇੱਕ ਲੰਬੀ ਵਾਰਤਾ ਖੇਤੀਬਾੜੀ ਮੰਤਰੀ Shivraj Singh Chouhan ਦੇ ਨਾਲ ਅੱਜ ਹੋਈ ਹੈ। ਇਹਦੇ ਨਾਲ ਨਾਲ ਨਰਿੰਦਰ ਮੋਦੀ ਹੁਣਾਂ ਨੂੰ ਵੀ ਮਿਲੇ ਨੇ, ਉਹਦੀਆਂ ਤਸਵੀਰਾਂ ਵੀ ਜਲਦੀ ਸਾਹਮਣੇ ਆਉਣਗੀਆਂ। ਦੱਸਿਆ ਜਾ ਰਿਹਾ ਹੈ ਕਿ ਜੋ ਪੰਜਾਬ ਦੇ ਵਿੱਚ ਇਸ ਵੇਲੇ ਸਥਿਤੀ ਬਣੀ ਹੋਈ ਹੈ, ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਮਰਨ ਵਰਤ ਨੂੰ ਲੈ ਕੇ ਜਿਸ ਤਰ੍ਹਾਂ ਮੋਰਚਾ ਛਿੜਿਆ ਹੋਇਆ ਹੈ, ਉਹਨੂੰ ਲੈ ਕੇ ਕਈ ਅਹਿਮ ਚਰਚਾਵਾਂ ਜਿਹੜੀਆਂ ਨੇ ਉਹ ਕੇਂਦਰੀ ਮੰਤਰੀ ਔਰ ਸੁਨੀਲ ਜਾਖੜ ਦੇ ਵਿਚਾਲੇ ਹੋਈਆਂ ਨੇ। ਕੁਝ ਫੀਡਬੈਕ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਮੋਦੀ ਹੁਣਾਂ ਨੂੰ ਵੀ ਸੁਨੀਲ ਜਾਖੜ ਦੇ ਵੱਲੋਂ ਦਿੱਤੀ ਗਈ ਹੈ। ਬਹੁਤ ਅਹਿਮ ਇਹ ਮੁਲਾਕਾਤਾਂ ਨੇ ਦੋਨੋਂ, ਜਿਸ ਦੌਰ ਦੇ ਵਿੱਚ ਇਸ ਵੇਲੇ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ, ਜੋ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ ਵੀ ਲਗਾਤਾਰ BJP ਦੇ ਖਿਲਾਫ, ਜਿਵੇਂ ਕਿ ਆਪਾਂ ਜਾਣਦੇ ਹਾਂ BJP ਦੀ ਹੀ ਸਰਕਾਰ ਦੇ ਖਿਲਾਫ ਇਹ ਮੋਰਚਾ ਬਣਿਆ ਹੋਇਆ, ਉਸ ਵਿਚਾਲੇ ਪੰਜਾਬ ਦੇ ਭਾਜਪਾ ਦੇ ਸਭ ਤੋਂ ਵੱਡੇ ਨੇਤਾ ਪ੍ਰਧਾਨ ਦੀ ਮੁਲਾਕਾਤ ਹੋਣਾ, ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤ ਹੋਣਾ, ਖੁਦ ਖੇਤੀਬਾੜੀ ਮੰਤਰੀ ਦੇ ਨਾਲ ਮੁਲਾਕਾਤ ਹੋਣਾ। ਹਾਲਾਂਕਿ ਕੀ ਤਰਕ ਰੱਖਿਆ ਸੁਨੀਲ ਜਾਖੜ ਉਹਨਾਂ ਨੇ, ਕੀ ਇਹਨਾਂ ਨੂੰ ਆਸ਼ਵਾਸਨ ਕੇਂਦਰੀ ਮੰਤਰੀਆਂ ਨੇ ਜਾਂ ਖੁਦ ਪ੍ਰਧਾਨ ਮੰਤਰੀ ਨੇ ਦਿੱਤਾ ਹੈ, ਇਹ ਤਾਂ ਹੁਣ ਸੁਨੀਲ ਜਾਖੜ ਹੀ ਇਸ ਗੱਲ ਦਾ ਪ੍ਰਗਟਾਵਾ ਕਰ ਸਕਦੇ ਨੇ। ਪਰ ਇਹ ਮੀਟਿੰਗਾਂ ਬਹੁਤ ਅਹਿਮ ਮੰਨੀ ਜਾ ਰਹੀਆਂ ਨੇ। ਤਸਵੀਰ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ Shivraj Singh Chouhan, ਜਿਹੜੇ ਕਿ ਇਸ ਵੇਲੇ ਖੇਤੀਬਾੜੀ ਮੰਤਰੀ ਨੇ ਦੇਸ਼ ਦੇ, ਇਹਨਾਂ ਦੇ ਨਾਲ ਇੱਕ ਅਹਿਮ ਮੀਟਿੰਗ ਹੋਈ ਹੈ ਸੁਨੀਲ ਜਾਖੜ ਦੀ। ਔਰ ਜੋ ਸੂਤਰ ਦੱਸਦੇ ਨੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਮਰਨ ਵਰਤ ਨੂੰ ਲੈ ਕੇ ਔਰ ਜਿਸ ਤਰ੍ਹਾਂ ਦੀ ਉਹਨਾਂ ਦੀ ਮੰਗਾਂ ਨੇ MSP ਦੀ ਲੀਗਲ ਗਰੰਟੀ ਨੂੰ ਲੈ ਕੇ, ਇਸ ਤਰ੍ਹਾਂ ਦੇ ਕਈ ਅਹਿਮ ਮੁੱਦਿਆਂ ਤੇ ਜਿਹੜੀ ਹੈ ਇਹਨਾਂ ਦੋਵਾਂ ਲੀਡਰਾਂ ਦੇ ਵਿਚਾਲੇ ਚਰਚਾ ਹੋਈ ਹੈ। ਸਵਾਗਤ ਹੈ ਤੁਹਾਡਾ DainikSavera TV ਤੇ। ਪੰਜਾਬ ਭਾਜਪਾ ਦੇ ਪ੍ਰਧਾਨ ਲਗਾਤਾਰ ਹੁਣ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਪੰਜਾਬ BJP ਦੇ ਪ੍ਰਧਾਨ ਸੁਨੀਲ ਜਾਖੜ ਇਸ ਵੇਲੇ ਦਿੱਲੀ ਪਹੁੰਚੇ ਹੋਏ ਨੇ ਔਰ ਦਿੱਲੀ ਦੇ ਵਿੱਚ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਨਾਲ ਮੁਲਾਕਾਤ ਕੀਤੀ। ਇਹਦੇ ਨਾਲ ਹੀ ਨਾਲ ਕਈ ਕੇਂਦਰੀ ਮੰਤਰੀਆਂ ਦੇ ਨਾਲ ਵੀ ਅੱਜ ਸੁਨੀਲ ਜਾਖੜ ਦੀ ਮੁਲਾਕਾਤ ਹੋਈ ਹੈ। ਜਿੱਥੇ ਜਗਜੀਤ ਸਿੰਘ ਡੱਲੇਵਾਲ ਕਰੀਬ 50 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਉੱਥੇ ਹੀ ਪੰਜਾਬ BJP ਦੇ ਪ੍ਰਧਾਨ ਨੇ ਜਾ ਕੇ ਅੱਜ ਪ੍ਰਧਾਨ ਮੰਤਰੀ ਸਣੇ ਕਈ ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ ਔਰ ਇਸ ਮੁਲਾਕਾਤ ਦੇ ਵਿੱਚ ਖੁਦ ਖੇਤੀਬਾੜੀ ਮੰਤਰੀ ਵੀ ਸੁਨੀਲ ਜਾਖੜ ਨੂੰ ਮਿਲੇ ਨੇ। ਉਹਨਾਂ ਦੇ ਨਾਲ ਵੀ ਸੁਨੀਲ ਜਾਖੜ ਉਹਨਾਂ ਦੀ ਚਰਚਾ ਹੋਈ ਹੈ। ਔਰ ਜਿੱਥੇ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਹੁਣੀ ਬੈਠੇ ਹੋਏ ਨੇ ਕੇਂਦਰ ਸਰਕਾਰ ਦੇ ਅੱਗੇ ਮੰਗਾਂ ਰੱਖ ਕੇ, ਉੱਥੇ ਕੇਂਦਰ ਸਰਕਾਰ ਦੇ ਕਈ ਨੁਮਾਇੰਦਿਆਂ ਨੂੰ ਖੁਦ ਅੱਜ ਸੁਨੀਲ ਜਾਖੜ ਮਿਲੇ। ਹਾਲਾਂਕਿ ਤਸਵੀਰ Shivraj Singh Chouhan ਦੀ ਸਾਹਮਣੇ ਆਈ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੁਨੀਲ ਜਾਖੜ ਦੀ ਇੱਕ ਲੰਬੀ ਵਾਰਤਾ ਖੇਤੀਬਾੜੀ ਮੰਤਰੀ Shivraj Singh Chouhan ਦੇ ਨਾਲ ਅੱਜ ਹੋਈ ਹੈ। ਇਹਦੇ ਨਾਲ ਨਾਲ ਨਰਿੰਦਰ ਮੋਦੀ ਹੁਣਾਂ ਨੂੰ ਵੀ ਮਿਲੇ ਨੇ, ਉਹਦੀਆਂ ਤਸਵੀਰਾਂ ਵੀ ਜਲਦੀ ਸਾਹਮਣੇ ਆਉਣਗੀਆਂ।
ਦੱਸਿਆ ਜਾ ਰਿਹਾ ਹੈ ਕਿ ਜੋ ਪੰਜਾਬ ਦੇ ਵਿੱਚ ਇਸ ਵੇਲੇ ਸਥਿਤੀ ਬਣੀ ਹੋਈ ਹੈ, ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਮਰਨ ਵਰਤ ਨੂੰ ਲੈ ਕੇ ਜਿਸ ਤਰ੍ਹਾਂ ਮੋਰਚਾ ਛਿੜਿਆ ਹੋਇਆ ਹੈ, ਉਹਨੂੰ ਲੈ ਕੇ ਕਈ ਅਹਿਮ ਚਰਚਾਵਾਂ ਜਿਹੜੀਆਂ ਨੇ ਉਹ ਕੇਂਦਰੀ ਮੰਤਰੀ ਔਰ ਸੁਨੀਲ ਜਾਖੜ ਦੇ ਵਿਚਾਲੇ ਹੋਈਆਂ ਨੇ। ਕੁਝ ਫੀਡਬੈਕ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਮੋਦੀ ਹੁਣਾਂ ਨੂੰ ਵੀ ਸੁਨੀਲ ਜਾਖੜ ਦੇ ਵੱਲੋਂ ਦਿੱਤੀ ਗਈ ਹੈ। ਬਹੁਤ ਅਹਿਮ ਇਹ ਮੁਲਾਕਾਤਾਂ ਨੇ ਦੋਨੋਂ, ਜਿਸ ਦੌਰ ਦੇ ਵਿੱਚ ਇਸ ਵੇਲੇ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ, ਜੋ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ ਵੀ ਲਗਾਤਾਰ BJP ਦੇ ਖਿਲਾਫ, ਜਿਵੇਂ ਕਿ ਆਪਾਂ ਜਾਣਦੇ ਹਾਂ BJP ਦੀ ਹੀ ਸਰਕਾਰ ਦੇ ਖਿਲਾਫ ਇਹ ਮੋਰਚਾ ਬਣਿਆ ਹੋਇਆ, ਉਸ ਵਿਚਾਲੇ ਪੰਜਾਬ ਦੇ ਭਾਜਪਾ ਦੇ ਸਭ ਤੋਂ ਵੱਡੇ ਨੇਤਾ ਪ੍ਰਧਾਨ ਦੀ ਮੁਲਾਕਾਤ ਹੋਣਾ, ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤ ਹੋਣਾ, ਖੁਦ ਖੇਤੀਬਾੜੀ ਮੰਤਰੀ ਦੇ ਨਾਲ ਮੁਲਾਕਾਤ ਹੋਣਾ। ਹਾਲਾਂਕਿ ਕੀ ਤਰਕ ਰੱਖਿਆ ਸੁਨੀਲ ਜਾਖੜ ਉਹਨਾਂ ਨੇ, ਕੀ ਇਹਨਾਂ ਨੂੰ ਆਸ਼ਵਾਸਨ ਕੇਂਦਰੀ ਮੰਤਰੀਆਂ ਨੇ ਜਾਂ ਖੁਦ ਪ੍ਰਧਾਨ ਮੰਤਰੀ ਨੇ ਦਿੱਤਾ ਹੈ, ਇਹ ਤਾਂ ਹੁਣ ਸੁਨੀਲ ਜਾਖੜ ਹੀ ਇਸ ਗੱਲ ਦਾ ਪ੍ਰਗਟਾਵਾ ਕਰ ਸਕਦੇ ਨੇ। ਪਰ ਇਹ ਮੀਟਿੰਗਾਂ ਬਹੁਤ ਅਹਿਮ ਮੰਨੀ ਜਾ ਰਹੀਆਂ ਨੇ। ਤਸਵੀਰ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ Shivraj Singh Chouhan, ਜਿਹੜੇ ਕਿ ਇਸ ਵੇਲੇ ਖੇਤੀਬਾੜੀ ਮੰਤਰੀ ਨੇ ਦੇਸ਼ ਦੇ, ਇਹਨਾਂ ਦੇ ਨਾਲ ਇੱਕ ਅਹਿਮ ਮੀਟਿੰਗ ਹੋਈ ਹੈ ਸੁਨੀਲ ਜਾਖੜ ਦੀ। ਔਰ ਜੋ ਸੂਤਰ ਦੱਸਦੇ ਨੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਮਰਨ ਵਰਤ ਨੂੰ ਲੈ ਕੇ ਔਰ ਜਿਸ ਤਰ੍ਹਾਂ ਦੀ ਉਹਨਾਂ ਦੀ ਮੰਗਾਂ ਨੇ MSP ਦੀ ਲੀਗਲ ਗਰੰਟੀ ਨੂੰ ਲੈ ਕੇ, ਇਸ ਤਰ੍ਹਾਂ ਦੇ ਕਈ ਅਹਿਮ ਮੁੱਦਿਆਂ ਤੇ ਜਿਹੜੀ ਹੈ ਇਹਨਾਂ ਦੋਵਾਂ ਲੀਡਰਾਂ ਦੇ ਵਿਚਾਲੇ ਚਰਚਾ ਹੋਈ ਹੈ। ਸਵਾਗਤ ਹੈ ਤੁਹਾਡਾ DainikSavera TV ਤੇ। ਪੰਜਾਬ ਭਾਜਪਾ ਦੇ ਪ੍ਰਧਾਨ ਲਗਾਤਾਰ ਹੁਣ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਪੰਜਾਬ BJP ਦੇ ਪ੍ਰਧਾਨ Sunil Jakhar ਇਸ ਵੇਲੇ ਦਿੱਲੀ ਪਹੁੰਚੇ ਹੋਏ ਨੇ ਔਰ ਦਿੱਲੀ ਦੇ ਵਿੱਚ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਨਾਲ ਮੁਲਾਕਾਤ ਕੀਤੀ। ਇਹਦੇ ਨਾਲ ਹੀ ਨਾਲ ਕਈ ਕੇਂਦਰੀ ਮੰਤਰੀਆਂ ਦੇ ਨਾਲ ਵੀ ਅੱਜ ਸੁਨੀਲ ਜਾਖੜ ਦੀ ਮੁਲਾਕਾਤ ਹੋਈ ਹੈ। ਜਿੱਥੇ ਜਗਜੀਤ ਸਿੰਘ ਡੱਲੇਵਾਲ ਕਰੀਬ 50 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਉੱਥੇ ਹੀ ਪੰਜਾਬ BJP ਦੇ ਪ੍ਰਧਾਨ ਨੇ ਜਾ ਕੇ ਅੱਜ ਪ੍ਰਧਾਨ ਮੰਤਰੀ ਸਣੇ ਕਈ ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ ਔਰ ਇਸ ਮੁਲਾਕਾਤ ਦੇ ਵਿੱਚ ਖੁਦ ਖੇਤੀਬਾੜੀ ਮੰਤਰੀ ਵੀ ਸੁਨੀਲ ਜਾਖੜ ਨੂੰ ਮਿਲੇ ਨੇ, ਉਹਨਾਂ ਦੇ ਨਾਲ ਵੀ ਸੁਨੀਲ ਜਾਖੜ ਉਹਨਾਂ ਦੀ ਚਰਚਾ ਹੋਈ ਹੈ। ਔਰ ਜਿੱਥੇ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਹੁਣੀ ਬੈਠੇ ਹੋਏ ਨੇ ਕੇਂਦਰ ਸਰਕਾਰ ਦੇ ਅੱਗੇ ਮੰਗਾਂ ਰੱਖ ਕੇ, ਉੱਥੇ ਕੇਂਦਰ ਸਰਕਾਰ ਦੇ ਕਈ ਨੁਮਾਇੰਦਿਆਂ ਨੂੰ ਖੁਦ ਅੱਜ ਸੁਨੀਲ ਜਾਖੜ ਮਿਲੇ। ਹਾਲਾਂਕਿ ਤਸਵੀਰ Shivraj Singh Chouhan ਦੀ ਸਾਹਮਣੇ ਆਈ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੁਨੀਲ ਜਾਖੜ ਦੀ ਇੱਕ ਲੰਬੀ ਵਾਰਤਾ ਖੇਤੀਬਾੜੀ ਮੰਤਰੀ Shivraj Singh Chouhan ਦੇ ਨਾਲ ਅੱਜ ਹੋਈ ਹੈ। ਇਹਦੇ ਨਾਲ ਨਾਲ ਨਰਿੰਦਰ ਮੋਦੀ ਹੁਣਾਂ ਨੂੰ ਵੀ ਮਿਲੇ ਨੇ, ਉਹਦੀਆਂ ਤਸਵੀਰਾਂ ਵੀ ਜਲਦੀ ਸਾਹਮਣੇ ਆਉਣਗੀਆਂ। ਦੱਸਿਆ ਜਾ ਰਿਹਾ ਹੈ ਕਿ ਜੋ ਪੰਜਾਬ ਦੇ ਵਿੱਚ ਇਸ ਵੇਲੇ ਸਥਿਤੀ ਬਣੀ ਹੋਈ ਹੈ, ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਮਰਨ ਵਰਤ ਨੂੰ ਲੈ ਕੇ ਜਿਸ ਤਰ੍ਹਾਂ ਮੋਰਚਾ ਛਿੜਿਆ ਹੋਇਆ ਹੈ, ਉਹਨੂੰ ਲੈ ਕੇ ਕਈ ਅਹਿਮ ਚਰਚਾਵਾਂ ਜਿਹੜੀਆਂ ਨੇ ਉਹ ਕੇਂਦਰੀ ਮੰਤਰੀ ਔਰ ਸੁਨੀਲ ਜਾਖੜ ਦੇ ਵਿਚਾਲੇ ਹੋਈਆਂ ਨੇ। ਕੁਝ ਫੀਡਬੈਕ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਮੋਦੀ ਹੁਣਾਂ ਨੂੰ ਵੀ ਸੁਨੀਲ ਜਾਖੜ ਦੇ ਵੱਲੋਂ ਦਿੱਤੀ ਗਈ ਹੈ। ਬਹੁਤ ਅਹਿਮ ਇਹ ਮੁਲਾਕਾਤਾਂ ਨੇ ਦੋਨੋਂ, ਜਿਸ ਦੌਰ ਦੇ ਵਿੱਚ ਇਸ ਵੇਲੇ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ, ਜੋ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ ਵੀ ਲਗਾਤਾਰ BJP ਦੇ ਖਿਲਾਫ, ਜਿਵੇਂ ਕਿ ਆਪਾਂ ਜਾਣਦੇ ਹਾਂ BJP ਦੀ ਹੀ ਸਰਕਾਰ ਦੇ ਖਿਲਾਫ ਇਹ ਮੋਰਚਾ ਬਣਿਆ ਹੋਇਆ, ਉਸ ਵਿਚਾਲੇ ਪੰਜਾਬ ਦੇ ਭਾਜਪਾ ਦੇ ਸਭ ਤੋਂ ਵੱਡੇ ਨੇਤਾ ਪ੍ਰਧਾਨ ਦੀ ਮੁਲਾਕਾਤ ਹੋਣਾ, ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤ ਹੋਣਾ, ਖੁਦ ਖੇਤੀਬਾੜੀ ਮੰਤਰੀ ਦੇ ਨਾਲ ਮੁਲਾਕਾਤ ਹੋਣਾ। ਹਾਲਾਂਕਿ ਕੀ ਤਰਕ ਰੱਖਿਆ ਸੁਨੀਲ ਜਾਖੜ ਉਹਨਾਂ ਨੇ, ਕੀ ਇਹਨਾਂ ਨੂੰ ਆਸ਼ਵਾਸਨ ਕੇਂਦਰੀ ਮੰਤਰੀਆਂ ਨੇ ਜਾਂ ਖੁਦ ਪ੍ਰਧਾਨ ਮੰਤਰੀ ਨੇ ਦਿੱਤਾ ਹੈ, ਇਹ ਤਾਂ ਹੁਣ ਸੁਨੀਲ ਜਾਖੜ ਹੀ ਇਸ ਗੱਲ ਦਾ ਪ੍ਰਗਟਾਵਾ ਕਰ ਸਕਦੇ ਨੇ। ਪਰ ਇਹ ਮੀਟਿੰਗਾਂ ਬਹੁਤ ਅਹਿਮ ਮੰਨੀ ਜਾ ਰਹੀਆਂ ਨੇ। ਤਸਵੀਰ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ Shivraj Singh Chouhan, ਜਿਹੜੇ ਕਿ ਇਸ ਵੇਲੇ ਖੇਤੀਬਾੜੀ ਮੰਤਰੀ ਨੇ ਦੇਸ਼ ਦੇ, ਇਹਨਾਂ ਦੇ ਨਾਲ ਇੱਕ ਅਹਿਮ ਮੀਟਿੰਗ ਹੋਈ ਹੈ ਸੁਨੀਲ ਜਾਖੜ ਦੀ। ਔਰ ਜੋ ਸੂਤਰ ਦੱਸਦੇ ਨੇ, ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਮਰਨ ਵਰਤ ਨੂੰ ਲੈ ਕੇ ਔਰ ਜਿਸ ਤਰ੍ਹਾਂ ਦੀ ਉਹਨਾਂ ਦੀ ਮੰਗਾਂ ਨੇ ਐਮਐਸਪੀ ਦੀ ਲੀਗਲ ਗਰੰਟੀ ਨੂੰ ਲੈ ਕੇ, ਇਸ ਤਰ੍ਹਾਂ ਦੇ ਕਈ ਅਹਿਮ ਮੁੱਦਿਆਂ ਤੇ ਜਿਹੜੀ ਹੈ ਇਹਨਾਂ ਦੋਵਾਂ ਲੀਡਰਾਂ ਦੇ ਵਿਚਾਲੇ ਚਰਚਾ ਹੋਈ ਹੈ। ਸਵਾਗਤ ਹੈ ਤੁਹਾਡਾ DainikSavera TV ਤੇ। ਪੰਜਾਬ ਭਾਜਪਾ ਦੇ ਪ੍ਰਧਾਨ ਲਗਾਤਾਰ ਹੁਣ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਪੰਜਾਬ BJP ਦੇ ਪ੍ਰਧਾਨ Sunil Jakhar ਇਸ ਵੇਲੇ ਦਿੱਲੀ ਪਹੁੰਚੇ ਹੋਏ ਨੇ ਔਰ ਦਿੱਲੀ ਦੇ ਵਿੱਚ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਨਾਲ ਮੁਲਾਕਾਤ ਕੀਤੀ। ਇਹਦੇ ਨਾਲ ਹੀ ਨਾਲ ਕਈ ਕੇਂਦਰੀ ਮੰਤਰੀਆਂ ਦੇ ਨਾਲ ਵੀ ਅੱਜ ਸੁਨੀਲ ਜਾਖੜ ਦੀ ਮੁਲਾਕਾਤ ਹੋਈ ਹੈ। ਜਿੱਥੇ ਜਗਜੀਤ ਸਿੰਘ ਡੱਲੇਵਾਲ ਕਰੀਬ 50 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਉੱਥੇ ਹੀ ਪੰਜਾਬ BJP ਦੇ ਪ੍ਰਧਾਨ ਨੇ ਜਾ ਕੇ ਅੱਜ ਪ੍ਰਧਾਨ ਮੰਤਰੀ ਸਣੇ ਕਈ ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤ ਕੀਤੀ ਔਰ ਇਸ ਮੁਲਾਕਾਤ ਦੇ ਵਿੱਚ ਖੁਦ ਖੇਤੀਬਾੜੀ ਮੰਤਰੀ ਵੀ ਸੁਨੀਲ ਜਾਖੜ ਨੂੰ ਮਿਲੇ ਨੇ, ਉਹਨਾਂ ਦੇ ਨਾਲ ਵੀ ਸੁਨੀਲ ਜਾਖੜ ਉਹਨਾਂ ਦੀ ਚਰਚਾ ਹੋਈ ਹੈ। ਔਰ ਜਿੱਥੇ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਹੁਣੀ ਬੈਠੇ ਹੋਏ ਨੇ ਕੇਂਦਰ ਸਰਕਾਰ ਦੇ ਅੱਗੇ ਮੰਗਾਂ ਰੱਖ ਕੇ, ਉੱਥੇ ਕੇਂਦਰ ਸਰਕਾਰ ਦੇ ਕਈ ਨੁਮਾਇੰਦਿਆਂ ਨੂੰ ਖੁਦ ਅੱਜ ਸੁਨੀਲ ਜਾਖੜ ਮਿਲੇ। ਹਾਲਾਂਕਿ ਤਸਵੀਰ Shivraj Singh Chouhan ਦੀ ਸਾਹਮਣੇ ਆਈ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੁਨੀਲ ਜਾਖੜ ਦੀ ਇੱਕ ਲੰਬੀ ਵਾਰਤਾ ਖੇਤੀਬਾੜੀ ਮੰਤਰੀ Shivraj Singh Chouhan ਦੇ ਨਾਲ ਅੱਜ ਹੋਈ ਹੈ। ਇਹਦੇ ਨਾਲ ਨਾਲ ਨਰਿੰਦਰ ਮੋਦੀ ਹੁਣਾਂ ਨੂੰ ਵੀ ਮਿਲੇ ਨੇ, ਉਹਦੀਆਂ ਤਸਵੀਰਾਂ ਵੀ ਜਲਦੀ ਸਾਹਮਣੇ ਆਉਣਗੀਆਂ। ਦੱਸਿਆ ਜਾ ਰਿਹਾ ਹੈ ਕਿ ਜੋ ਪੰਜਾਬ ਦੇ ਵਿੱਚ ਇਸ ਵੇਲੇ ਸਥਿਤੀ ਬਣੀ ਹੋਈ ਹੈ, ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਮਰਨ ਵਰਤ ਨੂੰ ਲੈ ਕੇ ਜਿਸ ਤਰ੍ਹਾਂ ਮੋਰਚਾ ਛਿੜਿਆ ਹੋਇਆ ਹੈ, ਉਹਨੂੰ ਲੈ ਕੇ ਕਈ ਅਹਿਮ ਚਰਚਾਵਾਂ ਜਿਹੜੀਆਂ ਨੇ ਉਹ ਕੇਂਦਰੀ ਮੰਤਰੀ ਔਰ ਸੁਨੀਲ ਜਾਖੜ ਦੇ ਵਿਚਾਲੇ ਹੋਈਆਂ ਨੇ। ਕੁਝ ਫੀਡਬੈਕ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਮੋਦੀ ਹੁਣਾਂ ਨੂੰ ਵੀ ਸੁਨੀਲ ਜਾਖੜ ਦੇ ਵੱਲੋਂ ਦਿੱਤੀ ਗਈ ਹੈ। ਬਹੁਤ ਅਹਿਮ ਇਹ ਮੁਲਾਕਾਤਾਂ ਨੇ ਦੋਨੋਂ, ਜਿਸ ਦੌਰ ਦੇ ਵਿੱਚ ਇਸ ਵੇਲੇ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ, ਜੋ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ ਵੀ ਲਗਾਤਾਰ BJP ਦੇ ਖਿਲਾਫ, ਜਿਵੇਂ ਕਿ ਆਪਾਂ ਜਾਣਦੇ ਹਾਂ BJP ਦੀ ਹੀ ਸਰਕਾਰ ਦੇ ਖਿਲਾਫ ਇਹ ਮੋਰਚਾ ਬਣਿਆ ਹੋਇਆ, ਉਸ ਵਿਚਾਲੇ ਪੰਜਾਬ ਦੇ ਭਾਜਪਾ ਦੇ ਸਭ ਤੋਂ ਵੱਡੇ ਨੇਤਾ ਪ੍ਰਧਾਨ ਦੀ ਮੁਲਾਕਾਤ ਹੋਣਾ, ਕੇਂਦਰੀ ਮੰਤਰੀਆਂ ਦੇ ਨਾਲ ਮੁਲਾਕਾਤ ਹੋਣਾ, ਖੁਦ ਖੇਤੀਬਾੜੀ ਮੰਤਰੀ ਦੇ ਨਾਲ ਮੁਲਾਕਾਤ ਹੋਣਾ। ਹਾਲਾਂਕਿ ਕੀ ਤਰਕ ਰੱਖਿਆ ਸੁਨੀਲ ਜਾਖੜ ਉਹਨਾਂ ਨੇ, ਕੀ ਇਹਨਾਂ ਨੂੰ ਆਸ਼ਵਾਸਨ ਕੇਂਦਰੀ ਮੰਤਰੀਆਂ ਨੇ ਜਾਂ ਖੁਦ ਪ੍ਰਧਾਨ ਮੰਤਰੀ ਨੇ ਦਿੱਤਾ ਹੈ, ਇਹ ਤਾਂ ਹੁਣ ਸੁਨੀਲ ਜਾਖੜ ਹੀ ਇਸ ਗੱਲ ਦਾ ਪ੍ਰਗਟਾਵਾ ਕਰ ਸਕਦੇ ਨੇ। ਪਰ ਇਹ ਮੀਟਿੰਗਾਂ ਬਹੁਤ ਅਹਿਮ ਮੰਨੀ ਜਾ ਰਹੀਆਂ ਨੇ। ਤਸਵੀਰ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ Shivraj Singh Chouhan, ਜਿਹੜੇ ਕਿ ਇਸ ਵੇਲੇ ਖੇਤੀਬਾੜੀ ਮੰਤਰੀ ਨੇ ਦੇਸ਼ ਦੇ, ਇਹਨਾਂ ਦੇ ਨਾਲ ਇੱਕ ਅਹਿਮ ਮੀਟਿੰਗ ਹੋਈ ਹੈ ਸੁਨੀਲ ਜਾਖੜ ਦੀ। ਔਰ ਜੋ ਸੂਤਰ ਦੱਸਦੇ ਨੇ, ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਮਰਨ ਵਰਤ ਨੂੰ ਲੈ ਕੇ ਔਰ ਜਿਸ ਤਰ੍ਹਾਂ ਦੀ ਉਹਨਾਂ ਦੀ ਮੰਗਾਂ ਨੇ ਐਮਐਸਪੀ ਦੀ ਲੀਗਲ ਗਰੰਟੀ ਨੂੰ ਲੈ ਕੇ, ਇਸ ਤਰ੍ਹਾਂ ਦੇ ਕਈ ਅਹਿਮ ਮੁੱਦਿਆਂ ਤੇ ਜਿਹੜੀ ਹੈ ਇਹਨਾਂ ਦੋਵਾਂ ਲੀਡਰਾਂ ਦੇ ਵਿਚਾਲੇ ਚਰਚਾ ਹੋਈ ਹੈ। ਸਵਾਗਤ ਹੈ ਤੁਹਾਡਾ DainikSavera TV ਤੇ। ਪੰਜਾਬ ਭਾਜਪਾ ਦੇ ਪ੍ਰਧਾਨ ਲਗਾਤਾਰ ਹੁਣ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਪੰਜਾਬ BJP ਦੇ ਪ੍ਰਧਾਨ Sunil Jakhar ਇਸ ਵੇਲੇ ਦਿੱਲੀ ਪਹੁੰਚੇ ਹੋਏ ਨੇ ਔਰ ਦਿੱਲੀ ਦੇ ਵਿੱਚ ਉਹਨਾਂ ਨੇ